ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੈਂਬਰ ਪਾਰਲੀਮੈਂਟ ravneet singh bittu ਤੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ, ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ ਤੇ ਤਮੂ ਤਮਾਮ ਕਾਂਗਰਸ ਕਾਰਜਕਰਤਾ ਅੱਜ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਆਪਣੀ ਗ੍ਰਿਫਤਾਰੀ ਦੇਣ ਲਈ ਇੱਥੇ ਇਕੱਠੇ ਹੋ ਗਏ। ਤਾਂ ਕੁਝ ਹੀ ਸਮੇਂ ਦੇ ਵਿੱਚ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਆਪਣੀ ਗ੍ਰਿਫਤਾਰੀ ਦੇਣਗੇ। ਤਾਂ ਦੱਸ ਦਈਏ ਕਿ ਜਿਹੜਾ ਮਾਮਲਾ ਸੀ ਲੁਧਿਆਣਾ ਦੇ ਜ਼ੋਨ ਏ ਨਗਰ ਨਿਗਮ ਨੂੰ ਤਾਲਾ ਲਗਾਉਣ ਸੰਬੰਧੀ ਵੀ, ਜਦੋਂ ਉੱਥੇ ਸ਼ਹਿਰ ਦੇ ਵਿੱਚ ਜਿਹੜੀ ਗੰਦਗੀ ਨੂੰ ਲੈ ਕੇ, ਚਰਮਰਾਈ ਸਮੱਸਿਆ ਨੂੰ ਲੈ ਕੇ ਜਿਹੜਾ ravneet singh bittu ਜਿਹੜੀ ਹੈ ਇੱਕ ਆਵਾਜ਼ ਉਠਾਈ ਸੀ, ਤਾਂ ਉਸ ਆਵਾਜ਼ ਨੂੰ ਦਬਾਉਣ ਵਾਸਤੇ ਲੁਧਿਆਣਾ ਨਗਰ ਨਿਗਮ ਦੇ ਮੁਲਾਜ਼ਮਾਂ ਵੱਲੋਂ ਉੱਥੇ ਕਟਰ ਚਲਾ ਦਿੱਤਾ ਗਿਆ, ਤਾਂ ਕਿਤੇ ਨਾ ਕਿਤੇ ਤਾਲਾਬੰਦੀ ਕੀਤੀ ਗਈ ਸੀ। ਜਦੋਂ ਬਿੱਟੂ ਵੱਲੋਂ ਉੱਥੇ ਕਟਰ ਚਲਾ ਦਿੱਤਾ ਗਿਆ, ਤਾਂ ਉਸ ਨੂੰ ਲੈ ਕੇ ਮੈਂਬਰ ਪਾਰਲੀਮੈਂਟ ਰਵਨੀਤ ravneet singh bittu, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਸੰਜੇ ਤਲਵਾੜ ਅਤੇ ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ ਤੇ ਪੰਜਾਹ ਅਗਿਆਤ ਜਿਹੜੇ ਕਾਂਗਰਸ ਆਗੂਆਂ ਦੇ ਉੱਪਰ ਜਿਹੜਾ ਐਫ ਆਈ ਆਰ ਦਰਜ ਕੀਤੀ ਗਈ ਸੀ, ਉਸ ਮਾਮਲੇ ਲੈ ਕੇ ਅੱਜ ਜਿਹੜਾ ਸਮਾਂ ਦਿੱਤਾ ਗਿਆ ਪੰਜ ਮਾਰਚ ਦਾ ਵੀ ਅੱਜ ਗ੍ਰਿਫਤਾਰੀ ਦੇ ਦਿੱਤੀ ਗਈ ਆ। ਸੋ ravneet singh bittu ਪਿੱਛੇ ਆ ਗਏ ਤੇ ਲੇਕਿਨ ਅੰਦਾਜ਼ ਦੇ ਕਿ ਇਸ ਵਕਤ ਭਾਰਤ ਭੂਸ਼ਣ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਇਸ ਟਾਈਮ ਇਸ ਦੇ ਇਸ ਮੀਟਿੰਗ ਦੇ, ਯਾਨੀ ਕਿ ਇਸ ਪ੍ਰੋਟੈਸਟ ਦੇ ਵਿੱਚ ਨਜ਼ਰ ਨਹੀਂ ਆ ਰਹੇ ਔਰ ਸੂਤਰਾਂ ਮੁਤਾਬਕ ਜਿਹੜੀ ਪੁਲਿਸ ਨੇ ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਨਜ਼ਰਬੰਦ ਕੀਤਾ। ਲੇਕਿਨ ਇਹ ਫਿਲਹਾਲ ਇੱਕ ਇਹ ਸੂਤਰਾਂ ਮੁਤਾਬਕ ਖਬਰ ਹੀ ਹੈ, ਲੇਕਿਨ ਭਾਰਤ ਭੂਸ਼ਣ ਆਸ਼ੂ ਇਸ ਟਾਈਮ ਤੇ ਮੌਜੂਦ ਨਹੀਂ। ਲੇਕਿਨ ravneet singh bittu, ਸਾਬਕਾ ਦੱਸਦੀ ਕਿ ਜ਼ਿਲ੍ਹਾ ਕਾਂਗਰਸ ਪ੍ਰਧਾਨ ਸੰਜੇ ਤਲਵਾਰ ਆਪਣੇ ਤਮਾਮ ਕਾਂਗਰਸ ਕਾਰਜਕਰਤਾ ਨੂੰ ਇੱਥੇ ਗ੍ਰਿਫਤਾਰੀ ਦੇਣ ਲਈ ਤਿਆਰ ਹੋ ਗਏ ਆ। ਸੋ ਤਸਵੀਰਾਂ ਦਿਖਾ ਰਹੇ ਹਾਂ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੀਆਂ ਸੀਪੀ ਆਫਿਸ ਸਾਹਮਣੇ ਦਫ਼ਤਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਤਮਾਮ ਕਾਂਗਰਸ ਕਾਰਜਕਰਤਾ ਅੱਜ ਆਪਣੀ ਮੈਂਬਰ ਪਾਰਲੀਮੈਂਟ ਸਮੇਤ ਗ੍ਰਿਫਤਾਰੀ ਦੇਣ ਲਈ ਆਏ। ਸੋ ਤਸਵੀਰਾਂ ਦਿਖਾ ਰਹੇ ਹਾਂ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦੇ ਸਾਹਮਣੇ। ਤੁਹਾਨੂੰ ਦੱਸ ਦਈਏ ਕਿ ਇਹ ਦੱਸੀ ਅਸੀਂ ਕਿ ਕਾਂਗਰਸ ਵਾਲੇ ਦੱਸਿਆ ਵੀ ਮੈਂ ਵੀ ਉਸ ਧਰਨੇ ਦੇ ਵਿੱਚ ਸ਼ਾਮਿਲ ਸੀ ਜਦੋਂ ਲੁਧਿਆਣਾ ਨਗਰ ਨਿਗਮ ਦੇ ਵਿੱਚ ਤਾਲਾ ਲਗਾਇਆ ਗਿਆ ਸੀ ਬਿੱਟੂ ਵੱਲੋਂ, ਤਾਂ ਉਸ ਟਾਈਮ ਜਿਹੜੇ ਪੰਜਾਹ ਅਗਿਆਤ ਜਿਹੜੇ ਕਾਂਗਰਸ ਆਗੂਆਂ ਜਿਹੜੇ ਤੇ ਉੱਪਰ ਐਫ ਆਈ ਦਰਜ ਕੀਤੀ ਗਈ ਸੀ, ਤਾਂ ਕਾਂਗਰਸ ਨੇ ਪਿੱਛੇ ਮੀਟਿੰਗ ਕਿਹਾ ਸੀ ਵੀ ਅਸੀਂ ਵੀ ਉਸ ਧਰਨੇ ਵਿੱਚ ਮੌਜੂਦ ਸੀ। ਤਾਂ ਕਿਤੇ ਨਾ ਕਿਤੇ ਕਾਂਗਰਸ ਦੇ ਕਾਰਜਕਰਤਾ ਅੱਜ ਇਕਜੁੱਟ ਹੋਏ ਆ ਔਰ ਆਪਣੀ ਗ੍ਰਿਫਤਾਰੀ ਦੇਣ ਲਈ, ਕਿਉਂਕਿ ਸਰਕਾਰ ਦੇ ਖਿਲਾਫ ਜਿਹੜੀ ਉਹਨਾਂ ਨੂੰ ਬਿੱਟੂ ਨੂੰ ਗੱਲ ਸੀ ਵੀ ਧੱਕੇਸ਼ਾਹੀ ਹੋ ਰਹੀ ਹੈ, ਵੀ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਰੋਕਣ ਵਾਸਤੇ ਆਏ ਆ, ਸਮਨ ਤਮੀਲ ਕਰਾਉਣ ਵਾਸਤੇ ਆਏ ਨੇ। ਨਹੀਂ ਜਾਣਗੇ ਬਿੱਟੂ ਜੀ ਥੋੜੀ ਦੇਰ ਚ ਜਾਣ।
ਹਾਂਜੀ, ਗ੍ਰਿਫਤਾਰੀਆਂ ਦਿਓਗੇ ਜੀ?
ਦੇਖੋ ਜੀ, ਜੋ ਸਾਡੇ ਤਾਂ ਐਮਪੀ ਸਾਹਿਬ ਦਾ ਆਦੇਸ਼ ਹੋਊਗਾ, ਤਾਂ ਉਹਦੇ ਮੁਤਾਬਕ ਚੱਲਣਾ।
ਅੱਛਾ ਜੀ।
ਠੀਕ ਹੈ ਕਿ ਨਹੀਂ? ਜੋ ਸਾਨੂੰ ਕਹਿਣਗੇ, ਗ੍ਰਿਫਤਾਰੀਆਂ ਗ੍ਰਿਫਤਾਰੀਆਂ ਲਈ ਵੀ ਤਿਆਰ ਹਾਂ। ਹਾਂ, ਅਸੀਂ ਤਾਂ ਬਿਲਕੁਲ ਨਾਲ ਆ ਜੀ ਉਹਨਾਂ ਦੇ। ਅਸੀਂ ਤਾਂ ਹਲਕਾ ਇੰਚਾਰਜ ਹਾਂ, ਸਾਡੀ ਤਾਂ ਡਿਊਟੀ ਹੈ ਆਪਣੇ ਐਮਪੀ ਦੇ ਨਾਲ ਖੜਨਾ।
ਉਧਰ ਭਾਰਤ ਭੂਸ਼ਣ ਆਸ਼ੂ ਨੂੰ ਵੀ ਹਾਊਸ ਅਰੈਸਟ ਕੀਤਾ ਹੋਇਆ, ਘਰੋਂ ਬਾਹਰ ਨਹੀਂ ਨਿਕਲਣ ਜਾਣ ਦਿੱਤਾ ਜਾ ਰਿਹਾ ਉਹਨੂੰ, ਬਾਹਰ ਨਹੀਂ ਜਾਣ ਦਿੱਤਾ।
ਇਹ ਨਹੀਂ ਜੀ ਪਤਾ ਨਹੀਂ ਇਲਾਕਾ ਕਮਰੇ 'ਚ ਮੀਟਿੰਗ ਹੋ ਰਹੀ, ਅਸੀਂ ਮੌਕੇ ਤੇ ਜਾ ਰਹੇ ਹਾਂ।
ਕਹਿ ਰਹੇ ਨੇ ਤੁਹਾਡੇ ਕਿ ਸਵਾ ਅੱਠ ਵਜੇ ਤੋਂ ਘਰਾਂ ਦੇ ਵਿੱਚ ਪੁਲਿਸ ਪਹੁੰਚੀ ਹੋਈ ਹੈ, ਰੋਕਿਆ ਜਾ ਰਿਹਾ ਵਾ।
ਇਹ ਤਾਂ ਮੈਨੂੰ ਸੁਨੇਹਾ ਆਇਆ ਕਈ ਜਗ੍ਹਾ ਤੋਂ ਬਈ ਇੱਦਾਂ ਇੱਦਾਂ ਸਾਡੇ ਘਰਾਂ ਦੇ ਬਾਹਰ ਪੁਲਿਸ ਬੈਠੀ ਹੈ। ਉਹ ਇਹ ਪਤਾ ਨਹੀਂ ਕਾਹਦੇ ਵਾਸਤੇ ਬੈਠੀ ਹੈ, ਸੰਮਨ ਤਮੀਲ ਕਰਾਉਣ ਲਈ ਬੈਠੀ ਹੈ ਜਾਂ ਉਹਨਾਂ ਨੂੰ ਹਾਊਸ ਅਰੈਸਟ ਕੀਤਾ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ।
ਠੀਕ ਹੈ, ਧੰਨਵਾਦ।
Okay, thank you.
ਸੋ ਮੌਜੂਦਾ ਮੇਰੇ ਨਾਲ ਸਾਬ ਜ਼ਿਲ੍ਹਾ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ, ਗੱਲਬਾਤ ਕਰਦੇ ਆ। ਤਲਵਾਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਵੀ ਕਿੱਦਾਂ ਤਿਆਰੀ ਹੈ ਹੁਣ ਤੱਕ, ਗ੍ਰਿਫਤਾਰੀ ਦੇ ਲਈ ਤਿਆਰ?
ਤੁਹਾਡੇ ਸਾਹਮਣੇ ਇੱਕ ਇੱਕ ਕਾਰਜਕਰਤਾ ਗ੍ਰਿਫਤਾਰੀ ਦੇਣ ਵਾਸਤੇ ਆਇਆ, ਕੋਈ ਧਰਨਾ ਐਜੀਟੇਸ਼ਨ ਕਰਨੀ ਹੈ, ਸਭ ਨੇ ਗ੍ਰਿਫਤਾਰੀ ਦੇਣੀ ਹੈ, ਬੱਸਾਂ 'ਚ ਸਭ ਨੇ ਬਹਿਣਾ।
ਸਵੇਰੇ ਨਜ਼ਰਬੰਦ ਕੀਤਾ ਗਿਆ ਸੀ ਬਿੱਟੂ ਜੀ ਦੇ ਆਸ਼ੂ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਆਸ਼ੂ ਜੀ, ਬਿੱਟੂ ਜੀ, ਮੈਨੂੰ ਔਰ ਸ਼ਾਮ ਸੁੰਦਰ ਜੀ ਨੂੰ ਸਾਰੇ ਨਜ਼ਰਬੰਦ ਕੀਤਾ ਗਿਆ ਸੀ। ਅਸੀਂ ਨਿਕਲ ਆਏ, ਆਸ਼ੂ ਜੀ ਵੀ ਨਿਕਲ ਕੇ ਪਹੁੰਚ ਰਹੇ ਹੈ।
ਕਿਸ ਤਰ੍ਹਾਂ ਦੇਖ ਰਹੇ ਹੋ, ਕਾਂਗਰਸ ਪੂਰੀ ਇਕਜੁੱਟ ਹੈਗੇ, ਅੱਜ ਪੂਰੀ ਗ੍ਰਿਫਤਾਰੀ ਦੇਣ ਲਈ ਤਿਆਰ ਹੈ?
ਤੁਹਾਡੇ ਸਾਹਮਣੇ ਨੌ ਪਾਰਲੀਮੈਂਟ ਹਲਕੇ, ਉਹਨਾਂ ਦੇ ਹਲਕਾ ਇੰਚਾਰਜ, ਕੌਂਸਲਰ, ਵਾਰਡ ਪ੍ਰਧਾਨ, ਬਲਾਕ ਪ੍ਰਧਾਨ, ਮਹਿਲਾ ਕਾਂਗਰਸ, ਸੇਵਾਦਾਰ, ਯੂਥ ਕਾਂਗਰਸ, ਸਾਰੇ ਕਾਰਜਕਰਤਾ ਪਹੁੰਚੇ ਹੈ ਗ੍ਰਿਫਤਾਰ ਕਰਨ ਵਾਸਤੇ।
ਪੁਲਿਸ ਵੱਲੋਂ ਪੂਰਾ ਇੰਤਜ਼ਾਮ ਕੀਤਾ ਸੀ, ਸਵੇਰੇ ਸੱਤ ਵਜੇ ਫੋਰਸ ਲਗਾ ਦਿੱਤੀ ਗਈ ਸੀ, ਵਾਟਰ ਕੈਨਨ ਵੀ ਲਗਾ ਦਿੱਤੇ ਗਏ, ਕਿਸ ਤਰ੍ਹਾਂ ਨਿਪਟੋਗੇ?
ਅਸੀਂ ਤਿਆਰ ਹਾਂ। ਇਹ ਸਾਡੇ ਕੌਂਸਲਰ ਵਕੀਲ ਨੇ, ਇਹਦੇ ਕੋਲ ਕਾਲਾ ਕੋਟ ਪਾ ਕੇ ਆਪਣੀ ਗ੍ਰਿਫਤਾਰੀ ਦੇਣ ਆਏ ਨੇ।
ਸੋ ਕਿਤੇ ਨਾ ਕਿਤੇ ਦੱਸ ਦਈਏ ਕਿ ਜ਼ਿਲ੍ਹਾ ਕਾਂਗਰਸ ਪ੍ਰਧਾਨ ਸੰਜੇ ਤਲਵਾਰ ਨੇ ਗੱਲ ਆਖੀ ਵੀ ਪੂਰੀ ਤਰ੍ਹਾਂ ਤਿਆਰ ਹੈ ਕਾਂਗਰਸ ਦੇ ਕਾਰਜਕਰਤਾ, ਇਕਜੁੱਟ ਬਿਲਕੁਲ ਹੋ ਗਏ ਆ ਔਰ ਅੱਜ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਆਪਣੀ ਗ੍ਰਿਫਤਾਰੀ ਦੇਣ ਲਈ ਮੈਂਬਰ ਪਾਰਲੀਮੈਂਟ ਖੁਸ਼ੀ ਦੇਵੀ ਕਹਿੰਦੇ ਗਏ, ਇਹ ਵੀ ਕਿਹਾ ਵੀ ਭਾਰਤ ਭੂਸ਼ਣ ਆਸ਼ੂ ਵੀ ਪਹੁੰਚਣਗੇ ਤੇ ਸੰਜੇ ਤਲਵਾਰ ਖੁਦ ਆਪਣੀ ਸਾਰੇ ਤਮਾਮ ਕਾਂਗਰਸ ਕਾਰਜਕਰਤਾ ਨਾਲ ਅੱਜ ਆਪਣੀ ਗ੍ਰਿਫਤਾਰੀ ਦੇਣਗੇ। ਜਿਹੜਾ ਲੁਧਿਆਣਾ ਨਗਰ ਨਿਗਮ ਨੂੰ ਤਾਲਾਬੰਦੀ ਕੀਤੀ ਗਈ ਸੀ, ਉਸ ਦੇ ਮੜੇ ਮਾਮਲਾ ਦਰਜ ਕੀਤਾ ਗਿਆ ਸੀ, ਜਿਹੜਾ ਚਾਰ ਤੋਂ ਇਲਾਵਾ ਜਿਹੜਾ ਪੰਜਾਹ ਅਗਿਆਤ ਕਾਂਗਰਸ ਕਾਰਜਕਰਤਾ ਹੈ, ਤਾਂ ਸਮੂਹ ਕਾਂਗਰਸ ਕਾਰਜਕਰਤਾ ਅੱਜ ਆਪਣੀ ਗ੍ਰਿਫਤਾਰੀ ਦੇਣ ਲਈ ਲੁਧਿਆਣਾ ਪੁਲਿਸ ਕਮਿਸ਼ਨਰ ਕੁਝ ਹੀ ਸਮੇਂ ਦੇ ਵਿੱਚ ਪਹੁੰਚ ਜਾਣਗੇ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, Dainik Savera T V, Ludhiana.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।